ਜਿੰਦਾਬਾਦ ਆਵਾਜ਼ ਦੀ ਪਾਰਟੀ ਜਿੰਦਾਬਾਦ ਭਾਈਚਾਰ ਸਭੇ ਸਤ ਜਿੰਦਾਬਾਦ ਅੱਜ ਸਾਡੇ ਦਿਨਾਂ ਵਾਸਤੇ ਬਹੁਤ ਪਵਿੱਤਰ ਦਿਹਾੜਾ ਕਿ ਦਿਨਾਂ ਨਗੇ ਸ਼ਹਿਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਦੀ ਕੋਈ ਕੋਈ ਸਟੈਚੂ ਨਹੀਂ ਸੀ ਲੱਗਿਆ ਸੋ ਅ ਅੱਜ ਜਿਹੜਾ ਉਹਨਾਂ ਦਾ ਸਟੈਚੂ ਉਦਾਨ ਕੀਤਾ ਗਿਆ ਔਰ ਇੱਕ ਸਾਡੇ ਇਲਾਕੇ ਲਈ ਵੀ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਅਸੀਂ ਜਦੋਂ ਵੀ ਕਿਤੇ ਉਹਨਾਂ ਦੇ ਦਿਹਾੜੇ ਦੇ ਉੱਤੇ ਇਕੱਠਾ ਹੋਣਾ ਪੈਂਦਾ ਸੀ ਕਿਉਂਕਿ ਸਾਨੂੰ ਕੋਈ ਜਗ੍ਹਾ ਇਕੱਠੇ ਹੋਣ ਲਈ ਨਹੀਂ ਸੀ ਲੱਭਦੀ ਸੋ ਇਸ ਕਰਕੇ ਇਨਾਂ ਨਗਰ ਸ਼ਹਿਰ ਵਾਸੀਆਂ ਵਾਸਤੇ ਹਲਕੇ ਵਾਸਤੇ ਇੱਕ ਬਹੁਤ ਵਧੀਆ ਜਿਹੜੀ ਹੈ ਕਿ ਇਹ ਸਥਾਨ ਬਣਿਆ ਔਰ ਇਹ ਉਹ ਰੈਬਰ ਹੈ ਜਿੰਨੇ ਦੁਨੀਆਂ ਦੇ ਵਿੱਚ ਇਹ ਲੋਹਾ ਮੰਨਵਾਇਆ ਔਰ ਇਹੇ ਗੱਲ ਇਹ ਸਾਬਤ ਕਰਕੇ ਦਿੱਤੀ ਕਿ ਜਿਹੜੇ ਲੋਕ ਮਿਚਲੀਆਂ ਕੋਮਨ ਨੂੰ ਸ਼ੂਦਰ ਕਹਿੰਦੇ ਸਨ ਔਰ ਉਹੀ ਉਹਨਾਂ ਦੇ ਵਿੱਚੋਂ ਇੱਕ ਬੱਚਾ ਉੱਠ ਕੇ 32 ਡਿਗਰੀਆਂ ਲੈ ਕੇ ਜਿਹੜਾ ਜਿਸਨੇ ਇੱਕ ਇੱਕ ਐਗਜ਼ਾਮਪਲ ਸਾਰੀ ਦੁਨੀਆ ਦੇ ਵਿੱਚ ਕਾਮ ਕੀਤੀ ਔਰ ਸਭ ਤੋਂ ਪੜ੍ਹੇ ਲਿਖੇ ਇਨਸਾਨ ਉਸ ਵੇਲੇ ਹੋਏ ਨਾ ਦੁਨੀਆ ਦੇ ਵਿੱਚ ਮੈਂ ਕਹਿੰਦਾ ਅਜੇ ਤੱਕ ਅਕੇ ਕੋਲ 32 ਡਿਗਰੀਆਂ ਨਹੀਂ ਹੋਈਆਂ ਜਿੰਨਾ ਉਹਨਾਂ ਨੇ ਜਿੰਨਾ ਉਹਨਾਂ ਦੀ ਕੁਆਲੀਫਿਕੇਸ਼ਨ ਹੈ ਔਰ ਉਹਨਾਂ ਦੀ ਬਹੁਤ ਲੰਬੀ ਉੱਚੀ ਇਹ ਸੁਚੀ ਸੋਚ ਜਿਸ ਦੇ ਸਦਕਾ ਭਾਰਤ ਦਾਸ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਇਹ ਇਸ ਸੰਵਿਧਾਨ ਨੂੰ ਲਿਖਣ ਵਾਸਤੇ ਉਹਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਈਵਨ ਇਥੋਂ ਤੱਕ ਕਿ ਜਿਹੜਾ ਸਰਕਾਰ ਨੇ ਉਸ ਵੇਲੇ ਬਣਾਇਆ ਸੀ ਕਿ ਜਿਹੜਾ ਸੰਵਿਧਾਨ ਦਾ ਕਮੇਟੀ ਦਾ ਮੈਂਬਰ ਚੇਅਰਮੈਨ ਉਹੀ ਬਣ ਸਕਦਾ ਜਿਹੜਾ ਪਾਰਲੀਮੈਂਟ ਦਾ ਮੈਂਬਰ ਹੋਵੇ ਪਰ ਉਸ ਵੇਲੇ ਇਹਨਾਂ ਨੂੰ ਜਾਣਬੁੱਝ ਕੇ ਹਰਾ ਵੀ ਦਿੱਤਾ ਗਿਆ ਪਰ ਮਤਲਬ ਕਿਸੇ ਸੱਜਣ ਨੇ ਆਪਣੀ ਪੋਸਟ ਛੱਡ ਕੇ ਇੱਕ ਰਿਜ਼ਾਈਨ ਦੇ ਕੇ ਐਮਪੀ ਤੋਂ ਪੱਛਮੀ ਬੰਗਾਲ ਤੋਂ ਡਾਕਟਰ ਬਿਆਨ ਬੇਦਕਰ ਨੂੰ ਜਿਹੜਾ ਨਾ ਇਹ ਐਮਪੀ ਦਾ ਇਲੈਕਸ਼ਨ ਲੜਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਔਰ ਪਾਰਲੀਮੈਂਟ ਦੇ ਵਿੱਚ ਜਦੋਂ ਇੱਕ ਡਰਾਫਟ ਕਮੇਟੀ ਦੇ ਚੇਅਰਮੈਨ ਬਣੇ ਨਾ ਔਰ 2 ਸਾਲ 18 11 ਮਹੀਨੇ 18 ਦਿਨ ਲਗਾ ਕੇ ਇੰਨੀ ਮਿਹਰ ਸਦਕਾ ਲਗਾ ਕੇ ਜਿਹੜਾ ਸੰਵਿਧਾਨ ਲਿਖਿਆ ਉਹ ਦੁਨੀਆ ਦੇ ਵਿੱਚ ਇੱਕ ਐਗਜ਼ਾਮਪਲ ਬਣੇ ਔਰ ਜੇਕਰ ਅੱਜ ਅਸੀਂ ਸਾਰੇ ਭਾਰਤ ਵਾਸੀ ਆ ਆਜ਼ਾਦੀ ਦਾ ਨਹੀਂ ਕਮਾਣਦੇ ਆ ਧਾਰਮਿਕ ਆਜ਼ਾਦੀ ਦਾ ਨਹੀਂ ਕਮਾਣਦੇ ਆ ਤੇ ਡਾਕਟਰ ਬੀ ਆਨ ਬੇਦਕਰ ਦੀ ਸੋ ਸਦਕਾ ਬਿਲਕੁਲ ਜੀ ਇੱਥੇ ਲਾਈਟ ਵਗੈਰਾ ਲੱਗੇਗੀ ਕੈਮਰੇ ਲੱਗਣਗੇ ਇਹਦੀ ਸਾਮ ਸੰਭਾਲ ਪੂਰੀ ਬਕਾਇਦਾ ਕਰਾਂਗੇ ਮੈਂ ਕਹਿੰਦਾ ਉਹ ਬੰਦਾ ਜਿਹੜਾ ਸ਼ਰਤੀ ਮਹਾਂ ਦੁਨੀਆ ਦੇ ਵਿੱਚ ਨਿਕੰਮਾ ਹੋਏਗਾ ਜਿਹੜਾ ਕੋਈ ਇਹੋ ਜਿਹੇ ਮਹਾਪੁਰਸ਼ਾਂ ਨਾਲ ਸੇਠਸ਼ਾਨੀ ਕਰੇਗਾ ਔਰ ਫਿਰ ਜਦੋਂ ਫਿਰ ਕਰਦੇ ਨਾਲ ਫਿਰ ਭੁਗਤਨੇ ਵੀ ਪੈਂਦੀਆਂ ਤੇ ਫਿਰ ਤਰਲੇ ਮਾਰਦੇ ਤਾਂ ਮੈਂ ਇਹ ਗੱਲ ਬੇਨਤੀ ਕਰਦਾ ਸਾਰਿਆਂ ਨੂੰ ਤੁਹਾਡੇ ਮੀਡੀਆ ਦੇ ਰਹੀਂ ਸਾਰਿਆਂ ਨੂੰ ਕਿ ਇਹ ਉਹ ਪਵਿੱਤਰ ਰਹਿਬਰ ਹੈ ਜਿਨੇ ਕਿਸਾਨਾਂ ਲਈ ਜਿਨੇ ਵਪਾਰੀਆਂ ਲਈ ਜਿਨੇ ਔਰਤਾਂ ਦੇ ਲਈ ਕੀਨਾਂ ਦਾ ਉਹਨਾਂ ਨੂੰ ਬਰਾਬਰ ਦਾ ਹੱਕ ਦਿੱਤਾ ਐਜੂਕੇਸ਼ਨ ਦਾ ਸਾਰਿਆਂ ਨੂੰ ਲਿਖਤੀ ਤੌਰ ਤੇ ਹੱਕ ਦਿੱਤਾ ਔਰ ਮੈਂ ਕਹਿੰਦਾ ਜਿਹਦੇ ਕੋਲ ਐਜੂਕੇਸ਼ਨ ਆ ਦੇ ਕੋਲ ਸਭ ਕੁਝ ਹੈ ਸੋ ਇਸ ਤਰ੍ਹਾਂ ਦੇ ਰੈਬਰ ਜਿਹੜੇ ਦੁਨੀਆ ਦੇ ਵਿੱਚ ਹੋਏ ਨੇ ਸਾਡੇ ਧਾਰਮਿਕ ਰੈਬਰ ਵੀ ਹੋਏ ਨੇ ਉਹਨਾਂ ਨੇ ਤੁਹਾਨੂੰ ਧਾਰਮਿਕ ਸੇਧ ਦਿੱਤੀ ਔਰ ਜਿਹੜੇ ਇਹ ਰੈਬਰ ਹੋਏ ਨੇ ਉਹਨਾਂ ਸਾਨੂੰ ਕਾਨੂੰਨੀ ਦੌਰ ਦੇ ਉੱਤੇ ਮਤਲਬ ਵੀ ਬਰਾਬਰਤਾ ਦੀ ਜਿਹੜੀ ਹੈ ਉਹ ਸੋਚ ਦਿੰਦੀ ਹੈ ਸੋ ਇਹ ਇਹਨਾਂ ਦੀ ਸੋਚ ਵਰਗਾ ਮੈਂ ਕਹਿੰਨਾ ਕੋਈ ਇਨਸਾਨ ਨਹੀਂ ਹੋ ਸਕਦਾ ਜਿਨੇ ਇਹਨਾਂ ਨਾਲ ਜ਼ਿੰਦਗੀ ਦੇ ਵਿੱਚ ਘੱਲ ਨਾ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਰਦਾਰ ਭਗਵੰਤ ਮਾਨ ਜੀ ਦੀ ਅੱਗੇ ਜਿਹਦੀ ਜੋਗ ਅਗਵਾਈ ਦੇ ਵਿੱਚ ਬਿਲਕੁਲ ਬੜੀ ਤੇਜ਼ੀ ਦੇ ਨਾਲ ਵਿਕਾਸ ਦੇ ਕੰਮ ਸਾਰੇ ਕੰਮ ਕਰ ਰਹੀ ਹੈ ਕੁਦਰਤੀ ਮਾਰ ਦੀਨਾ ਨਗਰ ਹਲਕੇ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਹੋਈ ਔਰ ਸਾਡੇ ਲੋਕਾਂ ਦਾ ਬਹੁਤ ਜਿਆਦਾ ਨੁਕਸਾਨ ਹੋਇਆ ਔਰ ਸਰਕਾਰ ਦੀ ਇਹ ਪਹਿਲ ਹੈ ਕਿ ਆਪਾਂ ਲੋਕਾਂ ਦੇ ਨੁਕਸਾਨ ਦੀ ਪੂਰਤੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਨੇ ਸ਼ੁਰੂ ਕਰ ਦੇਣੀ ਹੈ ਸੋ ਇਸ ਕਰਕੇ ਸਾਡੇ ਮਾਨਜੋਤ ਮੁੱਖ ਮੰਤਰੀ ਸਾਹਿਬ ਜਦੋਂ ਵੀ ਆਣਗੇ ਉਹਨਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੀ ਜੋ ਕੰਪਨਸੇਸ਼ਨ ਹੈ